ਦੁਪਹਿਰ ਤੱਕ ਜੀ, ਨੈਕਸਟ ਡੇ ਵੀ ਦੁਪਹਿਰ ਤੱਕ ਦੇਖੇ। ਫਿਰ ਮੈਂ ਕਿਹਾ ਇੰਨੀਆਂ ਕਾਲਾਂ ਕਰੀ ਜਾਂਦੇ ਹੋ, ਇੰਨੀ ਟੈਨਸ਼ਨ 'ਚ ਹੋਏ ਫਿਰਦੇ ਹੋ। ਫਿਰ ਇਹਨਾਂ ਦੱਸਿਆ, ਕਹਿੰਦੇ ਬੱਚੇ ਮੇਰਾ ਫੋਨ ਨਹੀਂ ਚੱਕ ਰਹੇ ਹੈਗੇ। ਚੱਕਦੇ ਨੇ ਉਹ ਕਿ ਸੀਰਤ ਕਹਿੰਦੀ ਆ ਵੀ ਮੈਂ ਨਹੀਂ ਮਿਲਣਾ, ਮੈਂ ਨਹੀਂ ਮਿਲਣਾ, ਮੈਂ ਨਹੀਂ ਮਿਲਣਾ। ਬੇਟੇ ਨਾਲ ਵੀ ਗੱਲ ਕੀਤੀ, ਇਹ ਵੀ ਕਹਿੰਦੀ ਮੈਂ ਨਹੀਂ ਮਿਲਣਾ ਹੈਗਾ। ਜੋ ਸੱਚ ਆ, ਜੋ ਸੱਚ ਆ ਛੇ ਦਿੰਦਾ ਜਿੱਥੇ ਮਰਜ਼ੀ। ਮੈਨੂੰ ਨਾ ਤਾਂ ਸੀਰਤ ਮੈਨੂੰ ਤਾਂ ਰਾਜਾ ਕੋਈ ਡਿਫਰੈਂਸ ਆ ਨਾ ਮਾਨ ਸਾਹਿਬ, ਕਾਰਨ ਕਿ ਪਹਿਲਾਂ ਤੋਂ ਜਾਣਦਾ ਇੱਕ ਦੂਜੇ ਨੂੰ। ਤੇ ਛੋਟਾ ਹੁੰਦਾ ਰਾਜੇ ਤੂੰ ਦੇਖਿਆ ਜਾਂ ਤੂੰ ਛੋਟਾ ਹੁੰਦਾ ਸੀ, ਫਰੀਮਾਉਂਟ ਆਉਂਦਾ ਹੁੰਦਾ ਸੀ ਸਾਡੇ ਕੋਲ, ਹੈ ਨਾ। ਪਰ ਜੋ ਸੱਚ ਆ ਉਹ ਸੱਚ ਦੀ ਉਹ ਸਫਾਈ ਦਊਂ ਮੈਂ, ਬਾਕੀ ਇਹ ਨਹੀਂ ਹੈਗਾ ਵੀ ਮੈਂ ਊਂ ਕਹਿਦਾ ਵੀ ਫਲਾਨਾ ਸੀਰਤ ਐਂ ਕਰ ਦਿੰਦਾ। ਜੋ ਆਹ ਸੱਚ ਆ ਛੇ ਦਿਨ ਦਾ ਇਹ ਆ ਵੀ ਤੁਹਾਨੂੰ ਤਕਰੀਬਨ ਮਾਨ ਸਾਹਿਬ ਨੇ ਡੇਢ ਦੋ ਸੌ ਕਾਲ ਕੀਤੀ ਹੋਣੀ ਆ, ਡੇਢ ਦੋ ਸੌ ਕਾਲ ਮੈਨੂੰ ਮੈਂ ਜਾਂ ਦਿਹਾੜੀ ਦੀ ਹੋ ਸਕਦੀ, ਮੈਨੂੰ ਲੱਗਦਾ ਇੰਨੀ ਕੁ ਕਾਲ। ਜੋ ਸੱਚ ਮੈਨੂੰ ਪਤਾ, ਜਿੰਨਾ ਸੱਚ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ, ਜਿੰਨੇ ਦਿਨ ਹੋਇਆ, ਜਿੰਨੀਆਂ ਕਾਲਾਂ ਹੋਈਆਂ, ਮੈਂ ਤੁਹਾਨੂੰ ਦੱਸਦਾ ਵੀ ਜੋ ਸੀਰਤ ਰਾਜਾ ਤੇ ਮਾਨ ਸਾਹਿਬ ਦਾ ਜੋ ਇਹਨਾਂ ਦਾ ਆਪਸ ਵਿੱਚ ਹੀ ਮੈਂ Video ਦੇਖੀ, ਮੈਨੂੰ ਦੇਖ ਕੇ ਬੜਾ ਦੁੱਖ ਲੱਗਿਆ, ਬਹੁਤ ਦੁੱਖ ਲੱਗਾ, ਟੂ ਮੱਚ। ਜੋ ਦੇਖੇ ਮੈਂ ਸੀਰਤ ਰਾਜਾ ਕਹਿ ਰਿਹਾ ਵੀ ਡੈਡੀ ਸਾਡਾ ਸਾਨੂੰ ਮਿਲਿਆ ਨਹੀਂ, ਕਾਹ ਨਹੀਂ ਕੀਤਾ। ਸੀਰਤ ਰਾਜੇ ਤੁਹਾਡੇ ਯਾਦ ਆਉਣਾ ਦੋ ਹਜ਼ਾਰ ਉੱਨੀ ਦੇ ਵਿੱਚ ਜਦ ਇਹ ਐਮ ਪੀ ਸੀ, ਮੇਰੇ ਕੋਲ ਤਰੀਕ ਵੀ ਹੋਣੀ ਹੈ, ਕਾਰਨ ਕਿ ਮੇਰੀਆਂ ਇਹਨਾਂ ਦੀ ਟਿਕਟ ਅੱਗੜ ਪਿੱਛੜ ਕਰਵਾਈ ਹੋਈ ਹੈ, ਉਹ ਤਰੀਕ ਵੀ ਮੇਰੇ ਯਾਦ ਹੋਣੀ ਹੈ। ਏਅਰ ਇੰਡੀਆ ਦੀ ਇਹਨਾਂ ਦੀ ਫਲਾਈਟ ਸੀ। ਜਦ ਮੈਨੂੰ ਇਹਨਾਂ ਨੇ ਕਾਲ ਕੀਤੀ ਹੈ ਕਿ ਮੈਂ ਕਹਿੰਦੇ ਮੈਂ ਸ਼ਟਲ ਆਇਆ ਹੋਇਆ। ਮੈਂ ਕਿਹਾ ਜੀ ਤੁਸੀਂ ਸ਼ਟਲ, ਅੱਛਾ। ਕਹਿੰਦੇ ਠੀਕ ਹੈ। ਕਹਿੰਦੇ ਮੈਂ ਇੱਧਰ ਨੂੰ ਆਉਣ ਲੱਗਿਆ। ਮੈਂ ਕਿਹਾ ਚਲੋ। ਮੈਂ ਤੋਂ ਇਹਨੇ ਮੈਨੂੰ ਕਹਿੰਦੇ ਵੀ ਏਅਰਪੋਰਟ ਤੋਂ ਆ ਕੇ ਮੈਨੂੰ ਪਿਕ ਕਰ ਲਓ। ਮੈਂ ਕਿਹਾ ਚਲੋ ਏਅਰਪੋਰਟ ਤੋਂ ਆ ਕੇ ਤੁਹਾਨੂੰ ਪਿਕ ਕਰ ਲਓ। ਮੈਨੂੰ ਕਹਿੰਦੇ ਡੇਢ ਦੋ ਘੰਟੇ ਤੱਕ ਆ ਜੀ। ਮੈਨੂੰ ਮਤਲਬ ਆਲਮੋਸਟ ਅਰਾਊਂਡ ਇੱਕ ਡੇਢ ਕੁ ਵਜੇ ਦੀ ਗੱਲ ਆ ਜੀ ਇਹ। ਚਲੋ ਅਸੀਂ ਆਏ ਏਅਰਪੋਰਟ ਤੋਂ, ਆ ਕੇ ਘਰੇ ਰੋਟੀ ਪਾਣੀ ਖਾਧਾ। ਰੋਟੀ ਪਾਣੀ ਖਾ ਕੇ ਮੈਨੂੰ ਕਹਿੰਦੇ ਵੀ ਨੈੱਟ, ਮੈਂ ਵੀ ਨੈੱਟ ਦਾ ਮੈਨੂੰ ਤਾਂ ਇੰਨਾ ਮੈਂ ਕਦੇ ਚਲਾਉਂਦਾ ਨਹੀਂ, ਇਹਦਾ ਮੈਨੂੰ ਘਰੋਂ ਜੋ ਪਾਸਵਰਡ ਦੇ ਕੇ ਚਲੋ ਇਹਨਾਂ ਨੇ ਨੈੱਟ ਚਲਾ ਲਿਆ। ਰੂਮ 'ਚ ਚਲੇ ਗਏ, ਰੂਮ 'ਚ ਜਾ ਕੇ ਕਾਲਾਂ ਕੀਤੀਆਂ ਇਹਨਾਂ ਨੇ। ਚਲੋ ਕਾਲਾਂ ਕੂਲਾਂ ਕਰਕੇ ਬਾਹਰ ਆ ਗਏ। ਮੈਂ ਦੇਖਿਆ, ਮੈਂ ਕੀ ਗੱਲ ਟੈਨਸ਼ਨ ਜਿਹੀ 'ਚ ਲੱਗਦੇ ਹੋ? ਕਹਿੰਦੇ ਨਹੀਂ ਤੈਨੂੰ ਦੱਸਦਾ। ਬਹਿ ਕੇ ਚਾਹ ਪਿਆਈ, ਚਾਹ ਪੀਤੀ, ਚਾਹ ਚੂਹ ਪੀ ਕੇ ਫਿਰ ਫੇਰ ਲਾ ਕੇ ਕਾਲਾਂ ਕਰਨ ਮੇਰੇ ਮੂਹਰੇ ਸੋਫੇ 'ਤੇ ਜਾ ਕੇ। ਫਿਰ ਮੈਂ ਮੇਰੇ ਕੰਨ 'ਚ ਗੱਲ ਜਿਹੀ ਪਈ, ਮੈਂ ਕਿਹਾ ਇਹ ਤਾਂ ਬੱਚਿਆਂ ਕਰਕੇ ਆ। ਮੈਂ ਕੀ ਗੱਲ ਹੋ ਗਈ? ਫਿਰ ਇਹਨਾਂ ਨੇ ਦੱਸਿਆ ਵੀ ਮੈਂ ਸਿਆਟਲ ਗਿਆ, ਸਿਆਟਲ ਤੋਂ ਮੇਰੇ ਤੋਂ ਇੱਕ ਦਿਨ ਪਹਿਲਾਂ ਇੱਥੇ ਆ ਗਏ ਇਹ। ਜਦ ਆਏ ਮੈਨੂੰ, ਮੈਂ ਕਿਹਾ ਕਿੱਥੇ ਨੇ? ਕਹਿੰਦੇ ਚਲੋ ਆਪਾਂ ਪਤਾ ਹੀ ਹੈ ਰਿਸ਼ਤੇਦਾਰੀਆਂ ਦੇ ਸਾਰਿਆਂ ਦੇ, ਅਲਸਪਰੈਂਟੇ ਅਲਸਪਰੈਂਟੇ ਕਹਿੰਦੇ ਚਲੇ ਗਏ। ਮੈਂ ਕਿਹਾ ਚਲੋ ਅਲਸਪਰੈਂਟੇ ਕਾਲਾਂ ਕੂਲਾਂ ਕਰਦੇ ਰਹੇ, ਦੋ ਇੱਕ ਦਿਨ ਲੰਘ ਗਿਆ ਜੀ ਇਹਨੂੰ ਜਿੱਦਣ ਆਏ ਪੂਰਾ ਦਿਨ। ਨੈਕਸਟ ਡੇ ਫੇਰ ਦਾ ਉੱਥੇ ਹਾਜ਼ਰੇ ਅਸੀਂ ਬਾਕ ਕਰਨ ਚਲੇ ਗਏ, ਬਾਕ ਬੂਕ ਕਰਕੇ ਆ ਗਏ ਦੁਬਾਰਾ। ਫੇਰ ਇਹ ਕਾਲ ਤੇ ਕਾਲ, ਕਾਲ ਤੇ ਕਾਲ। ਮੈਂ ਕਿਹਾ ਏਡੀ ਕੀ ਗੱਲ ਹੋ ਗਈ, ਬੱਚੇ ਕਿੱਥੇ ਨੇ? ਕਹਿੰਦਾ ਬੱਚੇ ਇੱਥੇ ਆਏ ਨੇ। ਕਹਿੰਦਾ ਯਾਰ ਇੱਕਣ ਕਰਕੇ ਆ ਗੱਲਬਾਤ ਆ ਬਈ ਮਿਲਦੇ ਨਹੀਂ ਹੈਗੇ, ਉੱਥੇ ਗਿਆ ਉੱਥੋਂ ਇੱਧਰ ਨੂੰ ਭੱਜਿਆ। ਚੱਲ ਮੈਂ ਕਿਹਾ ਤੁਸੀਂ ਕਰ ਲਓ ਕਾਲ, ਮੈਂ ਕਿਹਾ ਕੋਈ ਨਾ ਤੁਹਾਡਾ ਆਪਦਾ ਮਸਲਾ, ਮੈਂ ਕਰ ਲਓ ਕਾਲ। ਚਲੋ ਦੁਪਹਿਰ ਤੱਕ ਜੀ, ਨੈਕਸਟ ਡੇ ਵੀ ਦੁਪਹਿਰ ਤੱਕ ਦੇਖੇ। ਫਿਰ ਮੈਂ ਕਿਹਾ ਇੰਨੀਆਂ ਕਾਲਾਂ ਕਰੀ ਜਾਂਦੇ ਹੋ, ਇੰਨੀ ਟੈਨਸ਼ਨ 'ਚ ਹੋਏ ਫਿਰਦੇ ਹੋ। ਫਿਰ ਇਹਨਾਂ ਦੱਸਿਆ, ਕਹਿੰਦੇ ਬੱਚੇ ਮੇਰਾ ਫੋਨ ਨਹੀਂ ਚੱਕ ਰਹੇ ਹੈਗੇ।
ਚੱਕਦੇ ਨੇ ਉਹ ਕਿ ਸੀਰਤ ਕਹਿੰਦੀ ਆ ਵੀ ਮੈਂ ਨਹੀਂ ਮਿਲਣਾ, ਮੈਂ ਨਹੀਂ ਮਿਲਣਾ, ਮੈਂ ਨਹੀਂ ਮਿਲਣਾ। ਬੇਟੇ ਨਾਲ ਵੀ ਗੱਲ ਕੀਤੀ, ਇਹ ਵੀ ਕਹਿੰਦੇ ਮੈਂ ਨਹੀਂ ਮਿਲਣਾ ਹੈਗਾ। ਜੋ ਸੱਚ ਆ, ਜੋ ਸੱਚ ਆ, ਛੇ ਦਿਨ ਦਾ ਜਿੱਥੇ ਮਰਜ਼ੀ ਮੈਨੂੰ ਨਾ ਤਾਂ ਸੀਰਤ ਮੈਨੂੰ ਤਾਂ ਰਾਜਾ ਕੋਈ ਡਿਫਰੈਂਸ ਆ ਨਾ ਮਾਂ ਸਾਹਿਬ, ਕਾਰਨ ਕਿ ਪਹਿਲਾਂ ਤੋਂ ਜਾਣਦੇ ਇੱਕ ਦੂਜੇ ਨੂੰ। ਤੇ ਛੋਟਾ ਹੁੰਦਾ ਰਾਜੇ ਤੂੰ ਦੇਖਿਆ ਜਦ ਤੂੰ ਛੋਟਾ ਹੁੰਦਾ ਸੀ, ਫਰੀਮਾਉਂਟ ਆਉਂਦਾ ਹੁੰਦਾ ਸੀ ਸਾਡੇ ਕੋਲ, ਹੈ ਨਾ। ਪਰ ਜੋ ਸੱਚ ਆ ਉਹ ਸੱਚ ਦੀ ਉਹ ਸਫਾਈ ਦਊਂ ਮੈਂ, ਬਾਕੀ ਇਹ ਨਹੀਂ ਹੈਗਾ ਵੀ ਮੈਂ ਊਂ ਕਹਿਦਾ ਵੀ ਫਲਾਨਾ ਸੀਰਤ ਐਂ ਕਰ ਦਿੰਦਾ। ਜੋ ਆਹ ਸੱਚ ਆ ਛੇ ਦਿਨ ਦਾ ਇਹ ਆ ਵੀ ਤੁਹਾਨੂੰ ਤਕਰੀਬਨ ਮਾਂ ਸਾਹਿਬ ਨੇ ਡੇਢ ਦੋ ਸੌ ਕਾਲ ਕੀਤੀ ਹੋਣੀ ਆ, ਡੇਢ ਦੋ ਸੌ ਕਾਲ ਮੈਨੂੰ ਮੈਂ ਜਾਂ ਦਿਹਾੜੀ ਦੀ ਹੋ ਸਕਦੀ, ਮੈਨੂੰ ਲੱਗਦਾ ਇੰਨੀ ਕੁ ਕਾਲ ਹਰ ਮਿੰਟ ਬਾਅਦ ਕਾਲ ਆਉਂਦੀ, ਹਰ ਮਿੰਟ ਬਾਅਦ ਕਾਲ ਆਉਂਦੀ। ਜੇ ਫੋ- ਫੋਨ ਕਰਦੇ ਤੁਸੀਂ ਕੱਟ ਦਿੰਦੇ ਜਾਂ ਚੱਕਦੇ ਨਹੀਂ, ਜਾਂ ਫਿਰ ਜਵਾਬ ਦੇ ਦਿੰਦੇ, ਜਾਂ ਫਿਰ ਤੁਸੀਂ ਇਹਨਾਂ ਨਾਲ ਲੜਨ ਲੱਗ ਜਾਂਦੇ। ਉਹ ਤਾਂ ਚਲੋ ਇਹਨਾਂ ਦੇ ਸਪੀਕਰ ਵੀ ਆਉਣੇ ਹੁੰਦਾ ਸੀ, ਹਨਾ। ਇਹਨਾਂ ਨੇ ਬਹੁਤ ਜ਼ਿਆਦਾ ਛੇ ਦਿਨ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਕੱਢੇ ਨੇ, ਉਸ ਚੀਜ਼ ਦਾ ਮੈਂ ਗਵਾਹ ਵਾਂ। ਸੀਰਤ ਰਾਜਾ ਮੈਨੂੰ ਕਹੇ ਵੀ ਬ- ਅੰਕਲ ਤੂੰ ਇੱਥੇ ਜਾ ਕੇ ਸਹੁੰ ਖਾ ਲਾ, ਮੈਂ ਉੱਥੇ ਵੀ ਜਾ ਕੇ, ਜਿੱਥੇ ਸੀਰਤ ਮੈਨੂੰ ਕਹੂ ਮੈਂ ਉੱਥੇ ਜਾ ਕੇ ਸਹੁੰ ਖਾ ਲੂੰਗਾ। ਤੇ ਇਹ ਛੇ ਦਿਨ ਬਹੁਤ ਜ਼ਿਆਦਾ ਟੌਰਚਰ ਹੋਏ ਸੀ, ਤੁਸੀਂ ਇਹਨਾਂ ਨੂੰ ਮਿਲੇ ਨਹੀਂ ਸੀ। ਫਿਰ ਤੁਸੀਂ ਕਿਹਾ ਸੀ ਐਲਸਬਰੈਂਟੇ ਆ, ਮੈਂ ਕਿਹਾ ਕੋਈ ਨਾ ਜੇ ਐਲਸਬਰੈਂਟੇ ਨੇ ਆਪਾਂ ਐਲਸਬਰੈਂਟੇ ਜਾ ਆਉਂਦੇ। ਫਿਰ ਜਦ ਐਲਸਬਰੈਂਟੇ ਕਹੇ ਵੀ ਅਸੀਂ ਐਲਸਬਰੈਂਟੇ ਆਉਣ ਲੱਗੇ ਹਾਂ, ਫਿਰ ਤੁਸੀਂ ਦੂਏ ਦਿਨ ਕਹਿ ਦਿੱਤਾ ਅਸੀਂ ਅੱਜ ਫਰਿਜਨੋ ਆ। ਮੈਂ ਕਿਹਾ ਚਲੋ ਇੱਥੇ ਨਾ ਕਹਿ ਦਿਓ ਰਾਜਾ ਬਈ ਆਪਾਂ ਨੂੰ ਫਰਿਜਨੋ ਵੀ ਇੱਥੇ ਜਾਣ ਨੂੰ ਡੇਢ ਦੋ ਘੰਟੇ ਲੱਗਣੇ ਨੇ, ਕੋਈ ਗੱਲ ਨਹੀਂ, ਕੋਈ ਦੂਰ ਨਹੀਂ। ਫਰਿਜਨੋ ਬਾਅਦ ਫਿਰ ਤੁਸੀਂ ਕਹੇ ਤਾਂ ਐਲੇ ਚਲੇ ਗਏ, ਹੈ ਨਾ, ਐਲੇ ਚਲੇ ਗਏ, ਫੇਰ ਨਹੀਂ ਤੁਸੀਂ ਮਿਲੇ ਹੈਗੇ। ਫੇਰ ਤੁਹਾਡੇ ਮਾਸੜ ਨੂੰ ਬੁਲਾਇਆ ਉੱਥੋਂ ਸ਼ਰਟ ਉੱਥੋਂ ਐਲਸਬਰੈਂਟੇ ਤੋਂ। ਤੁਹਾਡੇ ਮਾਸੜ ਜੀ ਕਹਿ ਗਏ ਕਿ ਕੋਈ ਨਾ ਵੀ ਮੈਂ ਇਹਨਾਂ ਨਾਲ ਗੱਲ ਕਰਦਾ, ਮੈਂ ਤੁਹਾਨੂੰ ਸਵੇਰੇ ਮਿਲਾਉਂਗਾ। ਹਾਲਾਂਕਿ ਉਹਨਾਂ ਦੀ ਵਾਈਫ ਵੀ ਤੁਹਾਡੇ ਨਾਲ ਸੀ ਉਸ ਟਾਈਮ। ਚਲੋ ਮੈਂ ਕਿਸੇ ਨੂੰ ਬਲੇਮ ਨਹੀਂ ਕਰ ਰਿਹਾ ਹੈਗਾ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਜੋ ਸੱਚ ਸੀ, ਛੇ ਦਿਨ ਇਹਨਾਂ ਨੇ ਤੁਹਾਡੀ ਤੁਹਾਡੇ ਮੂਹਰੇ ਲਖੀਰਾਂ ਕੱਢੀਆਂ, ਲਖੀਰਾਂ ਕੱਢੀਆਂ ਇਹਨਾਂ ਨੇ ਇਹਨਾਂ ਨੇ ਫਿਰ ਵੀ ਤੁਹਾਨੂੰ ਇੱਕ ਇਹਨਾਂ ਨੇ ਗੱਲ ਕਹੀ ਸੀ ਬਹੁਤ ਵੱਡੀ, ਜਦੋਂ ਸਾਨੂੰ ਸਾਰੇ ਪਰਿਵਾਰ ਨੂੰ ਬਹੁਤ ਤਕਲੀਫ ਲੱਗੀ ਸੀ, ਬਹੁਤ ਜ਼ਿਆਦਾ ਟੂ ਮੱਚ। ਉਹ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਮੈਨੂੰ ਤੁਸੀਂ ਊਂ ਨਹੀਂ ਮਿਲਣਾ, ਤੁਸੀਂ ਗਰਾਊਂਡ ਦੇ ਪਰਲੇ ਪਾਸੇ ਖੜ੍ਹ ਜਾਓ, ਮੈਂ ਇੱਧਰਲੇ ਪਾਸੇ ਖੜ੍ਹ ਜਾਊ, ਇੱਕ ਵਾਰ ਪੁੱਤ ਰਾਜੇ ਮੈਨੂੰ ਮਿਲ ਲਓ। ਪਰ ਤੁਸੀਂ ਉਸ ਚੀਜ਼ ਨੂੰ ਵੀ ਰੈਡੀ ਨਹੀਂ ਹੋਏ ਸੀਗੇ, ਹਨਾ। ਜੇ ਇਹਦੇ ਵਿੱਚ ਕੋਈ ਝੂਠ ਹੈ ਪੁੱਤ, ਹੁਣ ਕੋਈ ਇਹ ਨਹੀਂ ਹੈਗਾ ਰਾਜੇ ਵੀ ਮੈਂ ਕੋਈ ਇਹਨਾਂ ਦੇ ਮਗਰ ਜਾਂ ਕਿਸੇ ਹੋਰ ਦੇ, ਮੈਨੂੰ ਕਿਸੇ ਤੱਕ ਕੋਈ ਲਾਲਚ ਨਹੀਂ ਹੈਗਾ, ਹਨਾ। ਮੈਂ ਪਰ ਉਹ ਕਹਿਣਾ ਵੀ ਤੁਸੀਂ ਝੂਠ ਬੋਲ ਰਹੇ ਹੋ ਇਸ ਵੇਲੇ। ਬਾਕੀ ਨਹੀਂ ਮੈਨੂੰ ਪਤਾ, ਮੈਨੂੰ ਛੇ ਦਿਨ ਦਾ ਪਤਾ ਵਾ। ਮੈਂ ਛੇ ਦਿਨ ਦੀ ਤੁਹਾਨੂੰ ਦੱਸਦਾ, ਛੇ ਦਿਨ ਤੁਹਾਡੇ ਮੂਹਰੇ ਇਹਨਾਂ ਨੇ ਜੋ ਇਹਨਾਂ ਤੁਸੀਂ ਕਹਿੰਦੇ ਸੀ ਉੱਕਣੇ ਕਰਨ ਨੂੰ ਤਿਆਰ ਹੁੰਦੀ, ਪਰ ਤੁਸੀਂ ਰੈਡੀ ਨਹੀਂ ਹੋਏ ਸੀ ਇਹਨਾਂ ਨੂੰ ਮਿਲਣ ਨੂੰ। ਤੁਸੀਂ ਇਹਨਾਂ ਨੂੰ ਛੇ ਦਿਨ ਲਈ ਮਿਲਣ ਨੂੰ ਰੈਡੀ ਨਹੀਂ ਹੋਏ ਸੀਗੇ, ਹਨਾ। ਤੇ ਇਹਨਾਂ ਨੇ ਬਹੁਤ ਬਾਹ ਜਹਾਨ ਦੀ ਲਾਇਆ, ਤੁਹਾਡਾ ਮਾਸੜ ਵੀ ਸੱਦਿਆ, ਮਾਸੜ ਕਹਿੰਦਾ ਵੀ ਚਲੋ ਕੱਲ੍ਹ ਨੂੰ ਮਿਲਾ ਦੂੰਗਾ, ਪਰਸੋਂ ਨੂੰ ਮਿਲਾ ਦੂੰਗਾ। ਇਹਨਾਂ ਨੇ ਦੋ ਵਾਰੀ ਟਿਕਟ ਐਕਸਟੈਂਡ ਕਰਾਈ ਹੈ, ਹਨਾ। ਇਹਨਾਂ ਨੇ ਐਮਪੀ ਹੋਣਾ ਯਾਰ, ਕਹਿਣਾ ਯਾਰ ਐਂ ਕਰਿਓ ਮਾੜਾ ਜਿਹਾ ਵੀ ਬਹੁਤ ਜ਼ਿਆਦਾ ਹੱਥ ਟਾਈਟ ਆ ਅਕਾਊਂਟ 'ਚ। ਅਸੀਂ ਕਹਿਣਾ ਯਾਰ ਹੁਣ ਤਾਂ ਸਾਡਾ ਵੀ ਥੋੜ੍ਹਾ ਬਹੁਤਾ ਕੰਮ ਘਟੇ ਹੋਏ ਨੇ ਵੀ it's okay, ਹਨਾ।
ਚਲੋ ਉਹ ਨਹੀਂ ਹੈਗਾ ਕੋਈ, ਨਾ ਮੈਂ ਤਾਂ ਤੁਹਾਨੂੰ ਕੋਈ ਕਹਿ ਮਿਹਣਾ ਮਾਰ ਰਿਹਾ, ਨਾ ਇਹ ਤਾਂ ਸਾਡਾ ਪਰਿਵਾਰ ਆ, ਤੁਸੀਂ ਆਪਸ ਵਿੱਚ ਹੀ ਠੀਕ ਆ। ਮਾਂ ਪਿਓ ਦਾ ਮਾਂ ਪਿਓ ਹੀ ਆ, ਚਾਹੇ ਤੁਸੀਂ ਚੰਗਾ ਕਹਿ ਲਓ, ਮਾੜਾ ਕਹਿ ਲਓ, ਪਰ ਇੱਕ ਦਿਨ ਮਾਂ ਪਿਓ ਨੇ ਹੀ ਕੰਮ ਆਉਣਾ। ਮੈਂ ਵੀ ਕਹਿੰਦਾ ਤੇਰੀ ਮਾਂ ਨੇ ਹੀ ਕੰਮ ਆਉਣਾ, ਇੱਕ ਦਿਨ ਤੇਰੇ ਡੈਡੀ ਨੇ ਹੀ ਤੇਰੇ ਕੰਮ ਆਉਣਾ ਵਾ, ਹਨਾ। ਇਹ ਨਾਲੇ ਜਿੱਧਰ ਨੂੰ ਆਪਾਂ ਤੁਰ ਪਏ ਉਹ ਚੰਗੇ ਰਸਤੇ ਦਾ ਹੈ ਨਹੀਂ ਕਿ ਇੱਜ਼ਤਦਾਰ ਬੰਦੇ ਆ ਕੋਈ, ਆਪਾਂ ਨੂੰ ਇਹ ਚੀਜ਼ ਤਾਂ ਚਾਹੀਦੀ ਨਹੀਂ ਸੀ ਕਰਨੀ ਜਿਹੜੀ ਤੁਸੀਂ ਕੀਤੀ। ਪਰ ਮੈਂ ਛੇ ਦਿਨ ਦਾ ਗਵਾਹ ਵਾਂ ਰਾਜੇ, ਪਰ ਤੁਸੀਂ ਨਹੀਂ ਮਿਲੇ ਸੀਗੇ। ਮੈਂ ਤੈਨੂੰ ਅੱਜ ਵੀ ਕਹਿੰਦਾ ਰਾਜੇ, ਪਰ ਤੁਸੀਂ ਛੇ ਦਿਨ ਤੁਸੀਂ ਨਹੀਂ ਮਿਲੇ। ਤੁਹਾਡੇ ਥੋ- ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਗੱਲਾਂ ਕੀਤੀਆਂ ਸੀ ਇਹਨਾਂ ਨੇ ਵੀ ਮੈਂ ਇੱਥੇ ਆ ਬੈਠਾ, ਵੀ ਉੱਥੋਂ ਗਏ, ਉੱਥੋਂ ਭੱਜ ਲਏ ਸਿਆਟਲ ਤੋਂ ਐਲਸਪ੍ਰਾਂਟੇ ਗਏ, ਉੱਥੇ ਮੈਂ ਕਹਿੰਦਾ ਉੱਥੇ ਗਾਹਾਂ ਫਰਿਜ਼ਨੋ, ਡਲੀਨੋ, ਜੋ ਵੀ ਜਿੱਥੇ ਗਏ, ਪਰ ਤੁਸੀਂ ਇਹਨਾਂ ਨੂੰ ਮਿਲੇ ਨਹੀਂ ਸੀ ਛੇ ਦਿਨ। ਜੇ ਕੋਈ ਰਾਜੇ ਮੇਰੇ ਤੋਂ ਕੋਈ ਤੇਰੇ ਤੈਨੂੰ ਤੈਨੂੰ ਗਲਤ ਬੋਲੇਗਾ, ਮੈਂ ਸੌਰੀ ਮੰਨਦਾ, ਕਾਰਨ ਕਿ ਤੂੰ ਸਾਡਾ ਬੱਚਾ ਹੈ, ਹੈਨਾ। ਪਰ ਮੈਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਤਕਲੀਫ ਹੋਈ ਆ ਜਿਹੜੀ ਤੁਸੀਂ ਇਹ ਝੂਠ ਬੋਲਿਆ।